ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਆਪਾਂ ਜਦੋਂ ਜਨਰਲ ਕੁਲਦੀਪ ਬਰਾੜ ਉੱਤੇ ਹਮਲਾ ਹੋਇਆ ਸੀ ਤੇ ਉਹ ਹਮਲੇ ਤੋਂ ਕਿਵੇਂ ਬਚਿਆ ਸੀ। ਸਿੰਘਾਂ ਨੇ ਹਮਲਾ ਕੀਤਾ ਸੀ ਬਹੁਤ ਤਕੜਾ ਉਹਦੇ ਤੇ। ਸੋ ਇਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਜੀ ਆਪਣੀ ਕਿਤਾਬ ਵਿੱਚ ਦੱਸਦੇ ਨੇ, ਕਹਿੰਦੇ ਵੀ ਉਸ ਵਕਤ ਅਸੀਂ ਦਿੱਲੀ ਵਿੱਚ ਸਾਂ ਤੇ ਸਾਡਾ ਕੰਮ ਪੂਰੀ ਤਰ੍ਹਾਂ ਸਥਾਪਿਤ ਸੀ। ਉੱਥੇ ਲਲਤ ਮਾਕਨ ਤੇ ਅਰਜਨ ਦਾਸ ਦਾ ਸੋਧਾ ਲੱਗ ਚੁੱਕਾ ਸੀ, ਜਿਸ ਨਾਲ ਸਰਕਾਰ ਦਹਿਲ ਗਈ ਸੀ। ਉਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਕੰਮ ਕਿਸ ਨੇ ਕੀਤਾ ਹੈ, ਕਿਉਂਕਿ ਅਸੀਂ ਜ਼ਿੰਮੇਵਾਰੀ ਨਹੀਂ ਲਈ। ਦਿੱਲੀ ਵਿੱਚ ਥਾਂ-ਥਾਂ ਤੇ ਉਹਨਾਂ ਨੇ ਸਾਡੀਆਂ ਸ਼ਕਲਾਂ ਦੇ ਸੰਭਾਵੀ ਨਕਸ਼ ਬਣਾ ਕੇ ਲਗਾਏ ਹੋਏ ਸੀ ਤੇ ਰੇਡੀਓ ਅਤੇ ਟੀਵੀ ਤੇ ਹਰ ਰੋਜ਼ ਜਾਣਕਾਰੀ ਦਿੱਤੀ ਜਾਂਦੀ ਸੀ, ਪਰ ਇਹ ਸਭ ਕੁਝ ਦੇ ਬਾਵਜੂਦ ਵੀ ਅਸੀਂ ਸੁਰੱਖਿਅਤ ਸੀ। ਉਸ ਵਕਤ ਉੱਥੇ ਅਸੀਂ ਸੁਖਵਿੰਦਰ ਸਿੰਘ ਛਿੰਦੂ, ਮਥੁਰਾ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਕੂਕੀ, ਸੁਖਵਿੰਦਰ ਸੁੱਖੀ ਤੇ ਬਲਜਿੰਦਰ ਸਿੰਘ ਰਾਜੂ ਸੀ। ਸੁਖਵਿੰਦਰ ਸਿੰਘ ਛਿੰਦੂ ਪੰਜਾਬ ਗਿਆ ਤਾਂ ਉੱਥੇ ਉਸ ਨੂੰ ਮੇਰਠ ਛਾਉਣੀ ਦੇ ਕਈ ਫੌਜੀ ਮਿਲੇ, ਜਿਨ੍ਹਾਂ ਨੇ ਦੱਸਿਆ ਕਿ ਬਰਾੜ ਜਿਹੜਾ darbar sahib ਤੇ ਹਮਲੇ ਦਾ ਮੋਹਰੀ ਸੀ, ਉਹ ਅੱਜ ਕੱਲ੍ਹ ਮੇਰਠ ਤੈਨਾਤ ਹੈ। ਉਹਨਾਂ ਨੇ ਦੱਸਿਆ ਕਿ ਉਸ ਦੀ ਕਾਫੀ ਰਖਵਾਲੀ ਹੁੰਦੀ ਹੈ, ਪਰ ਕੰਮ ਹੋ ਸਕਦਾ ਹੈ ਤੇ ਉਹ ਮਦਦ ਕਰਨਗੇ। ਜਦੋਂ ਸੁਖਵਿੰਦਰ ਸਿੰਘ ਛਿੰਦੂ ਨੇ ਆ ਕੇ ਇਹ ਜਾਣਕਾਰੀ ਦਿੱਤੀ ਤਾਂ ਅਸੀਂ ਸਾਰੇ ਖੁਸ਼ ਤੇ ਆਸਵੰਦ ਹੋ ਗਏ। ਸਾਡੇ ਵਿੱਚੋਂ ਜਿੰਦਾ, ਸੁੱਖਾ ਤੇ ਸੁਖਵਿੰਦਰ ਸਿੰਘ ਛਿੰਦੂ ਬਹੁਤ ਉਤਸ਼ਾਹ ਤੇ ਜ਼ੋਰ ਨਾਲ ਕੰਮ ਕਰਨ ਵਾਲੇ ਬੰਦੇ ਸਨ। ਉਹਨਾਂ ਨੇ ਅਗਲੇ ਦਿਨ ਤੋਂ ਹੀ ਇਸ ਨਿਸ਼ਾਨੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਛਿੰਦੂ, ਹਰਜਿੰਦਰ ਜਿੰਦਾ ਤੇ ਚਾਚਾ ਮਥੁਰਾ ਸਿੰਘ ਮੇਰਠ ਉਹਨਾਂ ਬੰਦਿਆਂ ਨੂੰ ਮਿਲੇ, ਛਾਉਣੀ ਦੇ ਅੰਦਰ ਗਏ ਤੇ ਬਰਾੜ ਦਾ ਘਰ ਦੇਖਿਆ ਉਹਨਾਂ ਨੇ। ਸਾਡੇ ਲਈ ਇਹ ਕੰਮ ਬਹੁਤ ਜ਼ਰੂਰੀ ਸੀ। ਜਿੰਦਾ ਅਤੇ ਰਾਜੂ ਮੇਰਠ ਸ਼ਹਿਰ ਦੇ ਪਹਿਲਾਂ ਵੀ ਵਾਕਫ ਸਨ। ਹਫ਼ਤੇ ਕੁ ਵਿੱਚ ਅਸੀਂ ਦਿੱਲੀ ਵਾਂਗੂ ਮੇਰਠ ਵਿੱਚ ਵੀ ਮਕਾਨ ਕਿਰਾਏ ਤੇ ਲੈ ਲਿਆ ਤੇ ਦੋ ਬੰਦੇ ਉੱਥੇ ਰਹਿਣ ਲੱਗ ਪਏ ਅਤੇ ਹੋਰ ਲੋੜੀਂਦਾ ਸਮਾਨ ਵੀ ਇਕੱਠਾ ਕਰ ਲਿਆ। ਇੱਕ ਨਵੀਂ ਚਿੱਟੀ ਮਰੂਤੀ ਕਾਰ ਤੇ ਇੱਕ ਸਕੂਟਰ ਅਸੀਂ ਖਰੀਦ ਕੇ ਉੱਥੇ ਪਹੁੰਚਾ ਦਿੱਤਾ। ਹੁਣ ਇਹ ਬਰਾੜ ਦੀ ਘੋਖ ਕਰਨ ਦਾ ਮਸਲਾ ਸੀ ਜੋ ਉੱਥੇ ਰਹਿ ਕੇ ਹੋਣੀ ਸੀ। ਸਾਡੇ ਚੋਂ ਦੋ ਤਿੰਨ ਬੰਦੇ ਸਦਾ ਮੇਰਠ ਰਹਿਣ ਲਈ ਤਿਆਰ ਹੋ ਗਏ। ਜਦੋਂ ਬਰਾੜ ਛਾਉਣੀ ਵਿੱਚ ਘਰੋਂ ਬਾਹਰ ਜਾਂ ਛਾਉਣੀ ਤੋਂ ਬਾਹਰ ਜਾਂਦਾ ਸੀ ਤਾਂ ਉਸ ਨਾਲ ਫੌਜ ਦੀਆਂ ਦੋ ਗੱਡੀਆਂ ਹੁੰਦੀਆਂ ਸਨ। ਹਾਲੇ ਅਸੀਂ ਉਸ ਨੂੰ ਦੋ ਤਿੰਨ ਵਾਰੀ ਦੇਖਿਆ ਸੀ ਤੇ ਸਾਡੀ ਜ਼ਿਆਦਾ ਮਦਦ ਛਾਉਣੀ ਵਾਲੇ ਸੱਜਣੀ ਕਰ ਰਹੇ ਸਨ। ਘੋਖ ਕਰਨਾ ਲੁਕਵੇਂ ਹਮਲਿਆਂ ਦੇ ਸਭ ਤੋਂ ਔਖੇ ਕੰਮਾਂ ਵਿੱਚੋਂ ਹੁੰਦਾ ਹੈ। ਤੁਸੀਂ ਕਿਸੇ ਬੰਦੇ ਨੂੰ ਵਾਰ-ਵਾਰ ਦੇਖਣਾ ਤੇ ਪਿੱਛਾ ਕਰਨਾ ਹੁੰਦਾ ਹੈ। ਕਈ ਥਾਂ ਬਹੁਤ ਪਹਿਰੇਦਾਰੀ ਵੀ ਹੁੰਦੀ ਹੈ। ਇਹ ਕੰਮ ਤੁਹਾਨੂੰ ਕਈ ਤਰੀਕਿਆਂ ਤੇ ਕਈ ਭੇਸਾਂ ਵਿੱਚ ਕਈ ਬਹਾਨੇ ਬਣਾ ਕੇ ਲੰਬੇ ਸਮੇਂ ਤੱਕ ਕਰਨਾ ਪੈਂਦਾ ਹੈ। ਇਹ ਬੜਾ ਅਣਖਿੱਝਿਆ ਕੰਮ ਹੈ ਤੇ ਇਸ ਵਿੱਚ ਖਤਰਾ ਵੀ ਬਹੁਤ ਜ਼ਿਆਦਾ ਹੁੰਦਾ ਹੈ। ਸ਼ੱਕ ਪੈਣ ਤੇ ਸ਼ਿਕਾਰ ਚੌਕਸ ਹੋ ਜਾਂਦਾ ਹੈ ਤੇ ਤੁਸੀਂ ਫੜੇ ਵੀ ਜਾ ਸਕਦੇ ਹੋ। ਇਸ ਕੰਮ ਲਈ ਬੜੇ ਸਿਦਕ ਤੇ ਸਬਰ ਦੀ ਜ਼ਰੂਰਤ ਹੁੰਦੀ ਹੈ। ਜਿੰਨੀ ਵੀ ਜਾਣਕਾਰੀ ਹੋਵੇ ਉਨਾ ਹੀ ਫਾਇਦਾ ਹੁੰਦਾ ਹੈ। ਸਾਡੇ ਵਿੱਚੋਂ ਇਹ ਕੰਮ ਜ਼ਿਆਦਾਤਰ ਸੁਖਦੇਵ ਸਿੰਘ ਸੁੱਖਾ, ਮਥੁਰਾ ਸਿੰਘ ਤੇ ਮੈਂ ਕਰਦੇ ਸੀ।
ਜਦੋਂ ਚਾਚਾ ਮਥਰਾ ਸਿੰਘ ਤੇ ਹਰਜਿੰਦਰ ਸਿੰਘ ਜਿੰਦਾ ਪਿੱਛਾ ਕਰ ਰਹੇ ਸਨ ਤਾਂ ਸਮਾਂ ਲੰਘਾਉਣ ਲਈ ਉਹ ਛਾਉਣੀ ਵਿੱਚ ਬਣੇ ਛੋਟੇ ਬਾਜ਼ਾਰ ਵਿੱਚ ਚਲੇ ਗਏ ਅਤੇ ਉੱਥੇ ਘੁੰਮ ਕੇ ਚੀਜ਼ਾਂ ਵਗੈਰਾ ਦੇਖਣ ਲੱਗ ਪਏ। ਉਸ ਵਕਤ ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀਗਾ। ਅਚਾਨਕ ਇਹ ਕੀ ਦੇਖਦੇ ਨੇ ਕਿ ਇੱਕ ਕਾਰ ਆ ਕੇ ਰੁਕਦੀ ਹੈ ਤੇ ਉਸ ਵਿੱਚੋਂ ਸਾਦੇ ਕੱਪੜਿਆਂ ਵਿੱਚ ਜਨਰਲ ਬਰਾੜ ਤੇ ਉਸ ਦੀ ਬੇਟੀ ਉਤਰਦੇ ਨੇ ਤੇ ਉਹ ਕਿਤਾਬਾਂ ਦੀ ਦੁਕਾਨ ਤੇ ਖਰੀਦਦਾਰੀ ਕਰਨ ਲੱਗ ਜਾਂਦੇ ਨੇ। ਗੱਡੀ ਵਿੱਚ ਸਿਰਫ ਇੱਕ ਡਰਾਈਵਰ ਸੀ ਜਿਸ ਕੋਲ ਪਿਸਤੌਲ ਤੇ ਸਟੇਨ ਗਨ ਸੀ। ਬਰਾੜ ਨੇ ਵੀ ਪਿਸਤੌਲ ਪਾਇਆ ਸੀ। ਬਰਾੜ ਨੂੰ ਅਸੀਂ ਪਛਾਣਦੇ ਸੀ। ਆਮ ਤੌਰ ਤੇ ਉਹ ਇਸ ਤਰ੍ਹਾਂ ਬਾਹਰ ਨਹੀਂ ਸੀ ਨਿਕਲਦਾ। ਉਸ ਦੇ ਘਰ ਵੀ ਫੌਜ ਤੈਨਾਤ ਰਹਿੰਦੀ ਸੀ ਤੇ ਉਹਦੇ ਨਾਲ ਸਦਾ ਫੌਜੀ ਕਮਾਂਡੋਆਂ ਦੀਆਂ ਦੋ ਗੱਡੀਆਂ ਅੱਗੇ ਪਿੱਛੇ ਰਹਿੰਦੀਆਂ ਸਨ। ਸ਼ਾਇਦ ਘਰ ਨੇੜੇ ਅਤੇ ਛਾਉਣੀ ਵਿੱਚ ਹੋਣ ਕਰਕੇ ਉਹ ਇਸ ਤਰ੍ਹਾਂ ਆ ਗਿਆ ਹੋਵੇ, ਪਰ ਇਹ ਹਿਫਾਜ਼ਤੀ ਪੱਖ ਦੀ ਬਹੁਤ ਵੱਡੀ ਘਾਟ ਸੀ। ਸਾਡੇ ਸਿੰਘ ਬਹੁਤ ਹੈਰਾਨ ਹੋਏ ਕਿ ਦੁਸ਼ਮਣ ਇਸ ਤਰ੍ਹਾਂ ਸਾਹਮਣੇ ਹੈ ਜਿਵੇਂ ਕਿ ਤੁਹਾਨੂੰ ਕਿਸੇ ਨੇ ਕੁਝ ਥਾਲੀ ਵਿੱਚ ਪਰੋਸ ਕੇ ਦਿੱਤਾ ਹੋਵੇ, ਪਰ ਉਹ ਪਰੇਸ਼ਾਨ ਵੀ ਹੋਏ ਕਿ ਉਹਨਾਂ ਕੋਲ ਕੁਝ ਵੀ ਨਹੀਂ ਹੈ ਤੇ ਜਗ੍ਹਾ ਵੀ ਫੌਜੀ ਛਾਉਣੀ ਹੈ। ਪਹਿਲਾਂ ਤਾਂ ਇਹਨਾਂ ਨੇ ਵਿਸ਼ਵਾਸ ਨਹੀਂ ਕੀਤਾ ਕਿ ਉਹ ਇਸ ਤਰ੍ਹਾਂ ਵੀ ਆ ਸਕਦਾ ਹੈ। ਜਦੋਂ ਇਹ ਵੀ ਦੁਕਾਨ ਤੋਂ ਕੁਝ ਖਰੀਦਣ ਲੱਗ ਪਏ ਤਾਂ ਪੱਕਾ ਹੋ ਗਿਆ ਕਿ ਇਹ ਉਹੀ ਹੈ। ਉਹ ਪਿਓ ਧੀ ਬੜੇ ਆਰਾਮ ਨਾਲ ਖਰੀਦਦਾਰੀ ਕਰ ਰਹੇ ਸਨ। ਕੁਝ ਕੁ ਮਿੰਟ ਉਹ ਦੁਕਾਨ ਵਿੱਚ ਰਹੇ ਤੇ ਫਿਰ ਚਲੇ ਗਏ। ਹਰਜਿੰਦਰ ਸਿੰਘ ਜਿੰਦਾ ਆਪਣੇ ਸੁਭਾਅ ਮੁਤਾਬਕ ਬਹੁਤ ਜੋਸ਼ ਵਿੱਚ ਆ ਗਿਆ, ਮੂੰਹ ਲਾਲ ਹੋ ਗਿਆ ਤੇ ਸਰੀਰ ਤਣਾਅ 'ਚ ਹੋ ਗਿਆ। ਪੰਥ ਦਾ ਵੱਡਾ ਦੁਸ਼ਮਣ ਉਹਦੇ ਸਾਹਮਣੇ ਸੀ, ਪਰ ਉਹ ਬੇਵਸ ਸੀ। ਚਾਚਾ ਮਥਰਾ ਸਿੰਘ ਆਪਣੇ ਸੁਭਾਅ ਮੁਤਾਬਕ ਹੋਰ ਗੰਭੀਰ ਤੇ ਸਾਵਧਾਨ ਹੋ ਗਿਆ ਤੇ ਉਸ ਨੇ ਹਰਜਿੰਦਰ ਸਿੰਘ ਜਿੰਦੇ ਨੂੰ ਸ਼ਾਂਤ ਕੀਤਾ। ਜਿੰਦੇ ਨੇ ਸਲਾਹ ਦਿੱਤੀ ਕਿ ਆਪਾਂ ਪਹਿਰੇਦਾਰ ਤੇ ਇੱਕਦਮ ਹਮਲਾ ਕਰਕੇ ਸਟੇਨਗਨ ਖੋਹ ਲਈਏ ਤੇ ਇਸ ਨੂੰ ਮਾਰ ਕੇ ਨਿਕਲ ਚੱਲੀਏ। ਚਾਚਾ ਮਥਰਾ ਸਿੰਘ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ, ਇਹ ਸਿੱਖਿਅਤ ਫੌਜੀ ਬੰਦੇ ਨੇ ਤੇ ਆਪਾਂ ਇਹਨਾਂ ਦੇ ਕਿਲੇ ਵਿੱਚ ਖੜ੍ਹੇ ਹਾਂ। ਬਾਹਰ ਨਿਕਲਣ ਦੀ ਤਾਂ ਗੱਲ ਹੋਰ ਹੈ, ਜੇ ਆਪਾਂ ਇਸ ਤਰ੍ਹਾਂ ਕੀਤਾ ਤਾਂ ਹੋ ਸਕਦਾ ਕਿ ਆਪਾਂ ਇਸ ਨੂੰ ਕੋਈ ਨੁਕਸਾਨ ਵੀ ਨਾ ਪਹੁੰਚਾ ਸਕੀਏ। ਇਸ ਤਰ੍ਹਾਂ ਉਹ ਆਪਣੀ ਕਾਰ ਵਿੱਚ ਆ ਗਏ ਤੇ ਦੋਨੋਂ ਆਪਣੇ ਆਪਣੇ ਵਿਚਾਰਾਂ ਦੇ ਪੱਕੇ ਸਨ ਜਦ ਤੱਕ ਉਹ ਚੱਲਦੇ ਬਣੇ। ਜਦੋਂ ਅਸੀਂ ਸ਼ਾਮ ਨੂੰ ਸਾਰੇ ਇਕੱਠੇ ਹੋਏ ਤਾਂ ਇਸ ਟਾਕਰੇ ਬਾਰੇ ਬਹੁਤ ਗਰਮਾ-ਗਰਮ ਚਰਚਾ ਹੋਈ। ਸੁਖਵਿੰਦਰ ਸਿੰਘ ਛਿੰਦੂ ਦਾ ਕਹਿਣਾ ਸੀ ਕਿ ਵੀ ਜੇ ਉਹ ਹੁੰਦਾ ਤਾਂ ਉਹਨਾਂ ਨੇ ਸਿਪਾਹੀ ਨੂੰ ਪੈ ਜਾਣਾ ਸੀ ਤੇ ਕੰਮ ਕਰ ਦੇਣਾ ਸੀ। ਜੇ ਉਹਨਾਂ ਕੋਲ ਇੱਕ ਵੀ ਸ਼ਸਤਰ ਹੁੰਦਾ ਤਾਂ ਹਮਲੇ ਦੀ ਕੋਸ਼ਿਸ਼ ਕੀਤੀ ਜਾਣੀ ਸੀ। ਉਸ ਵਕਤ ਸਾਡਾ ਇੰਨਾ ਤਜਰਬਾ ਤੇ ਆਤਮ ਵਿਸ਼ਵਾਸ ਸੀ ਕਿ ਅਸੀਂ ਇਹ ਕੰਮ ਸਿਰੇ ਚਾੜ੍ਹ ਦੇਣਾ ਸੀ। ਫਿਰ ਸਾਨੂੰ ਇਹ ਵੀ ਯਕੀਨ ਸੀ ਕਿ ਥੋੜ੍ਹੇ ਚਿਰ ਬਾਅਦ ਜਦੋਂ ਇਸ ਦੀ ਪੂਰੀ ਘੋਖ ਹੋ ਗਈ ਤੇ ਪੰਜਾਬ ਤੋਂ ਸਮਾਨ ਆ ਗਿਆ ਤਾਂ ਅਸੀਂ ਇਸ ਦਾ ਕੰਮ ਕਰ ਹੀ ਦੇਣਾ। ਬਰਾੜ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੋਵੇਗਾ ਕਿ ਉਹ ਇਸ ਤਰ੍ਹਾਂ ਸ਼ਿਕਾਰ ਬਣ ਗਿਆ ਸੀ। ਇਹ ਕੋਈ ਪਰਮਾਤਮਾ ਦੀ ਹੀ ਖੇਡ ਸੀ ਕਿ ਸਾਡਾ ਉਸ ਨਾਲ ਇਸ ਤਰ੍ਹਾਂ ਟੱਕਰਾ ਹੋਇਆ। ਜਨਰਲ ਵੈਦਿਆ ਨੂੰ ਨਿਸ਼ਾਨਾ ਬਣਾਉਣ ਸਮੇਂ ਵੀ ਸਭ ਕੁਝ ਇਸੇ ਤਰ੍ਹਾਂ ਹੀ ਚੱਲ ਰਿਹਾ ਸੀ। ਉਸ ਦੀ ਰਖਵਾਲੀ ਵੀ ਇਸੇ ਤਰ੍ਹਾਂ ਹੀ ਸੀ। ਉੱਥੇ ਵੀ ਅਸੀਂ ਉਸ ਦੇ ਨੇੜੇ ਹੀ ਫੌਜੀ ਇਲਾਕੇ ਵਿੱਚ ਘਰ ਲੈ ਲਿਆ ਸੀ। ਉਸ ਦਾ ਪਿੱਛਾ ਕਰ ਰਹੇ ਸੀ ਤੇ ਪੰਜਾਬ ਤੋਂ ਸਮਾਨ ਅਤੇ ਬੰਦਿਆਂ ਦੀ ਉਡੀਕ ਕਰ ਰਹੇ ਸੀ। ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਉੱਥੇ ਛੋਟੇ ਸ਼ਸਤਰ ਲੈਣ ਗਏ ਸੀ। ਉਹਨਾਂ ਨੇ ਸਾਨੂੰ ਮੱਧ ਪ੍ਰਦੇਸ਼ ਵਿੱਚ ਮਿਲਣਾ ਸੀ। ਇਸ ਤਰ੍ਹਾਂ ਪੂਨਾ ਵਿੱਚ ਮੁੱਖ ਬਾਜ਼ਾਰ ਵਿੱਚ ਖਰੀਦਦਾਰੀ ਕਰਦਾ ਵੈਦਿਆ ਆਪਣੀ ਘਰਵਾਲੀ ਅਤੇ ਇੱਕ ਸਿਪਾਹੀ ਨਾਲ ਅਚਨਚੇਤ ਮਿਲ ਗਿਆ ਸੀ।
ਉਸ ਨੇ ਵੀ ਬਰਾੜ ਵਾਲੀ ਗਲਤੀ ਕੀਤੀ। ਫਰਕ ਇਹ ਸੀ ਕਿ ਉਹ ਪੂਨੇ ਦਾ ਆਮ ਇਲਾਕਾ ਸੀ ਅਤੇ ਸਿੰਘਾਂ ਕੋਲ ਇੱਕ ਸ਼ਸਤਰ ਸੀ ਤੇ ਉਹਨਾਂ ਨੇ ਮੌਕਾ ਸਾਂਭ ਲਿਆ। ਬਰਾੜ ਵਾਲੀ ਘਟਨਾ ਤੋਂ ਹਫ਼ਤਾ ਕੁ ਬਾਅਦ ਹੀ ਹਰਜਿੰਦਰ ਸਿੰਘ ਜਿੰਦਾ ਕਰੋਲ ਬਾਗ ਤੋਂ ਫੜਿਆ ਗਿਆ। ਉਹਦੇ ਨਾਲ ਦਿੱਲੀ 'ਚ ਸਾਡੇ ਕੁਝ ਮਦਾਦੀ ਵੀ ਫੜੇ ਗਏ ਤੇ ਇਸ ਕਰਕੇ ਇੱਕ ਵਾਰ ਦਿੱਲੀ ਤੋਂ ਸਾਡਾ ਸਾਰਾ ਅੱਡਾ ਪੁੱਟਿਆ ਗਿਆ ਸੀ। ਕੁਝ ਸਮੇਂ ਲਈ ਦਿੱਲੀ ਸਾਡੇ ਲਈ ਖਤਰੇ ਵਾਲੀ ਥਾਂ ਹੋ ਗਈ ਤੇ ਇਹ ਕਾਰਨ ਇਹ ਕੰਮ ਅੱਧਵਾਟੀ ਰਹਿ ਗਿਆ। ਜਨਰਲ ਬਰਾੜ ਨੂੰ ਬਾਅਦ ਇੰਗਲੈਂਡ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਸਫਲ ਨਹੀਂ ਹੋਈ। ਇੰਗਲੈਂਡ ਦੇ ਕੁਝ ਨੌਜਵਾਨਾਂ ਅਤੇ ਇੱਕ ਬੀਬੀ ਦੇ ਇਸ ਸੰਬੰਧੀ ਮੁਕੱਦਮਾ ਚੱਲਿਆ ਤੇ ਸਜ਼ਾ ਵੀ ਹੋਈ ਸੀ ਉਹਨਾਂ ਨੂੰ। ਦੋਸਤੋ, ਇਹ ਸੀ ਕਿੱਸਾ ਜਦੋਂ ਜਨਰਲ ਕੁਲਦੀਪ ਬਰਾੜ ਮਰਦਾ ਮਰਦਾ ਬਚਿਆ ਸੀ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।